ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸੰਧੂ। ਅੱਜ ਆਪਾਂ ਕਾਫੀ ਸਾਰੀਆਂ ਗੱਲਾਂ ਕਰਨੀਆਂ, ਤਕਰੀਬਨ ਹਰੇਕ ਗੱਲ, ਹਰੇਕ ਟੌਪਿਕ 'ਤੇ ਆਪਾਂ ਅੱਜ ਗੱਲ ਕਰਾਂਗੇ। ਫਿਲਹਾਲ ਮੈਂ ਇੱਕ ਸਿੰਗਰਫ ਨੂੰ ਕਰਨ ਲੱਗਾ ਆ। ਮੈਂ ਗਜ਼ਪੁੱਟ ਦੀ ਅੱਗ ਦੇਣੀ ਆ ਇਹਨੂੰ, ਮੈਂ ਕੁੱਜੀ 'ਚ ਪਾਉਣ ਲੱਗਾ ਆ। ਇਹ ਸਿੰਗਰਫ ਆ, ਇਹਨੂੰ ਪਹਿਲਾਂ ਸੱਤ ਦਿਨ ਬੋਹੜ ਦੇ ਦੁੱਧ 'ਚ ਰੱਖਿਆ ਸੀਗਾ ਮੈਂ, ਹੁਣ ਅੱਕ ਦੇ ਦੁੱਧ 'ਚ ਰੱਖਿਆ, ਫਿਰ ਸੱਤ ਦਿਨ ਨੂੰ ਸਾਫ਼ ਕਰਕੇ ਅੱਕ ਦਾ ਦੁੱਧ ਚੋ ਕੇ ਉਹਦੇ 'ਚ ਰੱਖਿਆ। ਤਕਰੀਬਨ ਸੱਤ ਅੱਠ ਦਿਨ ਅੱਕ ਦੇ ਦੁੱਧ 'ਚ, ਸੱਤ ਅੱਠ ਦਿਨ ਬੋਹੜ ਦੇ ਦੁੱਧ 'ਚ ਰਹੀ ਆ। ਹੁਣ ਇਹਨੂੰ ਆਪਾਂ ਇਹਨੂੰ ਸੰਪਟ ਕਰਨ ਲੱਗਾ ਮੈਂ। ਇਹ ਜਿਹੜੀ ਹੈ ਮਟੀਰੀਅਲ ਆ, ਇਹ ਆ ਆਪਣਾ ਪਾਨ ਦੇ ਪੱਤੇ, ਪਾਨ ਦੇ ਪੱਤੇ ਆ ਇਹ, ਜਿਹੜੇ ਕੱਲ੍ਹ ਆਪਾਂ ਦਵਾਈ 'ਚ ਪਾਨ ਦਾ ਰਸ, ਪਾਨ ਦਾ ਜੂਸਰ ਨਾਲ ਜੂਸ ਕੱਢ ਕੇ ਪੱਤਿਆਂ ਦਾ ਤੇ ਰਗੜਾਈ ਕੀਤੀ ਸੀ, ਉਹ ਪੱਤੇ ਵੇਸਟ ਨਹੀਂ ਜਾਣ ਦੇਣੇ, ਉਹ ਇਹ ਪੱਤੇ ਆ। ਤੇ ਇਹਨੂੰ ਹੁਣ ਪੱਤਿਆਂ ਨੂੰ ਆਪਾਂ ਕੀ ਕਰਨਾ, ਇੱਥੇ ਦਿਖਾ ਕਰਕੇ ਇਹਨੂੰ ਆਪਾਂ ਅੱਧੇ ਪੱਤੇ ਜਿਹੜੇ ਕੁੱਜੀ ਦੇ ਵਿੱਚ ਚੰਗੀ ਤਰ੍ਹਾਂ ਪਾਤੇ ਆ, ਚੰਗੀ ਤਰ੍ਹਾਂ ਇਹਨੂੰ ਨੱਪ ਨੱਪ ਕੇ ਭਰਤਾ। ਤੇ ਜਿਹੜੀ ਇਹ ਸਿੰਗਰਫ ਸੀਗੀ, ਇਹ ਸਿੰਗਰਫ ਦੀ ਡਲੀ ਆਪਾਂ ਵਿੱਚ ਰੱਖਤੀ ਵਿਚਾਲੇ, ਤੇ ਬਾਕੀ ਦਾ ਜਿਹੜਾ ਉੱਪਰ ਪੱਤੇ ਆ ਪਾਣ ਦੇ, ਜਿਹੜੇ ਜੂਸਰ ਨਾਲ ਜੂਸ ਕੱਢ ਕੇ ਫੋਕ ਸੀਗਾ, ਉਹ ਆਪਾਂ ਚੰਗੀ ਤਰ੍ਹਾਂ ਨੱਪ ਨੱਪ ਕੇ ਭਰ ਦੇਣਾ। ਇਹ ਜਿਹੜੀ ਸਿੰਗਰਫ ਆਪਾਂ ਮਾਰਨ ਲੱਗੇ ਆ, ਇਹ ਬੜੀਆਂ ਥਾਵਾਂ 'ਤੇ ਕੰਮ ਆਉਂਦੀ ਆ। ਸਭ ਤੋਂ ਜ਼ਿਆਦਾ ਕੰਮ ਕਰਦੀ ਹੈ ਇਹ ਸੈਕਸ 'ਤੇ। ਜਿਨ੍ਹਾਂ ਦੀ ਉਮਰ ਚਾਲੀ ਪਲੱਸ ਹੋ ਜਾਂਦੀ ਆ, ਉਹਨਾਂ ਨੂੰ ਇਹ ਵਰਤਣੀ ਚਾਹੀਦੀ ਆ। ਤਾਂ ਇਹ ਸਰੀਰ ਦੇ ਸਾਰੇ ਧਾਤੂ, ਪੋਟਾਸ਼ੀਅਮ, ਮੈਗਨੀਸ਼ੀਅਮ, ਕੈਲਸ਼ੀਅਮ, ਸੋਡੀਅਮ, ਸੋਨਾ, ਤਾਂਬਾ, ਸਭ ਧਾਤਾਂ ਪੂਰੀਆਂ ਕਰ ਦਿੰਦੀ ਇਹ ਜਿਹੜੀ ਇਹ ਸਿੰਗਰਫ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਨੱਪ ਨੱਪ ਕੇ ਭਰਨਾ। ਇਹਨੂੰ ਭਰ ਕੇ ਤੇ ਫਿਰ ਇਹਨੂੰ ਆਪਾਂ ਕੁੱਜੀ ਨੂੰ ਚੀਕਣੀ ਮਿੱਟੀ, ਮਿੱਟੀ ਦੇ ਵਿੱਚ ਰੂੰ ਜਾਂ ਡੱਕੇ ਤੀਲੇ ਜਾਂ ਆਪਾਂ ਤੂੜੀ ਪਾ ਕੇ ਇਹਨੂੰ ਮਿੱਟੀ ਨੂੰ ਗੁੰਨਾਂਗੇ, ਗੁੰਨ ਕੇ ਕੁੱਜੀ ਨੂੰ ਲਿਪਾਂਗੇ। ਇਹ ਆਪਾਂ ਕੁੱਜੀ ਲਿਪਤੀ ਚੰਗੀ ਤਰ੍ਹਾਂ ਭਰਤੀ ਆ ਪਾਨ ਦੇ ਪੱਤਿਆਂ ਨਾਲ, ਜਿਹੜਾ ਜੂਸਰ ਨਾਲ ਜੂਸ ਕੱਢਿਆ ਸੀ।
ਇਹਨੂੰ ਆਪਾਂ ਹੁਣ ਮਿੱਟੀ ਦੀ ਗਾਚਨੀ, ਜਿਹੜੀ ਚੀਕਣੀ ਮਿੱਟੀ ਤੇ ਰੂੰ ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਗੁੰਨਾਂਗੇ। ਮਿੱਟੀ ਨੂੰ ਗੁੰਨ ਕੇ ਕੁੱਜੀ ਨੂੰ ਚੰਗੀ ਤਰ੍ਹਾਂ ਲਿਪ ਕੇ ਸੁਕਾ ਲਾਂਗੇ। ਸੁਕਾ ਕੇ ਫਿਰ ਇਹਨੂੰ ਗਜ਼ ਪੁੱਟ ਦੀ ਅੱਗ ਦੇਵਾਂਗੇ। ਗਜ਼ ਪੁੱਟ ਦੀ ਅੱਗ ਹੁੰਦੀ ਆ ਇੱਕ ਗਜ਼ ਡੂੰਘਾ, ਇੱਕ ਗਜ਼ ਹੀ ਚੌੜਾ ਟੋਆ ਪੱਟ ਕੇ ਅੱਧਾ ਪਾਥੀਆਂ ਨਾਲ ਉਹਨੂੰ ਛੋਟੇ ਛੋਟੇ ਟੋਟੇ ਕਰਕੇ ਪਾਥੀਆਂ ਨਾਲ ਭਰ ਦਿਆਂਗੇ। ਵਿਚਾਲੇ ਕੁੱਜੀ ਰੱਖ ਕੇ, ਜਦੋਂ ਸੁੱਕ ਗਈ ਕੁੱਜੀ ਮਿੱਟੀ ਦੀ, ਵਿਚਾਲੇ ਕੁੱਜੀ ਰੱਖ ਕੇ ਉੱਪਰ ਪਾਥੀਆਂ ਜਿਹੜੀਆਂ ਪਾ ਦਿਆਂਗੇ। ਪੰਦਰਾਂ ਵੀਹ ਕਿਲੋ ਪਾਥੀਆਂ ਦੀ ਆਪਾਂ ਅੱਗ ਦੇਵਾਂਗੇ। ਅੱਗ ਦੇਣ ਤੋਂ ਬਾਅਦ ਇਹ ਦੋ ਦਿਨ ਤਿੰਨ ਦਿਨ ਧੁਖੂਗੀ, ਫਿਰ ਇਹਨੂੰ ਆਪਾਂ ਕੱਢ ਲਾਂਗੇ। ਕੱਢ ਕੇ ਫਿਰ ਆਪਾਂ ਇਹਨੂੰ ਜਿਹੜੀ ਇਹ ਜਿਹੜੀ ਸਿੰਗਰਫ ਆ ਇਹ ਸ਼ੁੱਧ ਹੋ ਜਾਊਗੀ। ਇਹ ਮੈਂ ਤੋਲੀ ਆ, ਇਹ ਉੱਨੀ ਉੱਨੀ ਪੁਆਇੰਟ ਸੱਤ ਗ੍ਰਾਮ ਆ। ਜੇ ਘਟ ਗਈ, ਉੱਨੀ ਪੁਆਇੰਟ ਸੱਤ ਤੋਂ ਘਟ ਗਈ, ਦੋ ਤੋਲੇ ਲਗਭਗ ਆ, ਦੋ ਤੋਲਿਆਂ ਤੋਂ ਘਟ ਕੇ ਪੰਦਰਾਂ ਰਹਿ ਗਈ, ਤਾਂ ਸਮਝ ਲਓ ਇਹਦੇ ਵਿੱਚੋਂ ਜਿਹੜਾ ਪਾਰਾ ਸੀ, ਜਿਹੜੀ ਜਾਨ ਸੀ, ਉਹ ਘਟ ਗਈ। ਜੇ ਜਮਾਂ ਹੀ ਘਟ ਗਈ ਫਿਰ ਇਹ ਖਤਮ ਹੋ ਗਈ। ਜੇ ਉੱਨੀ ਪੁਆਇੰਟ ਸੱਤ ਤੋਂ ਇੱਕ ਅੱਧਾ ਪੁਆਇੰਟ ਘਟੀ, ਉੱਨੀ ਰਹਿ ਗਈ ਜਾਂ ਇਹ ਅਠਾਰਾਂ ਸਾਢੇ ਅਠਾਰਾਂ ਰਹਿ ਗਈ, ਤਾਂ ਫਿਰ ਵੀ ਬਹੁਤ ਵਧੀਆ, ਬਹੁਤ ਹੀ ਵਧੀਆ ਲਾਜਵਾਬ ਜਿਹੜੀ ਸਿੰਗਰਫ ਬਣੂਗੀ। ਤੇ ਆਓ ਅੱਗੇ ਚੱਲਦੇ ਹਾਂ। ਹਾਂਜੀ, ਕਈ ਕਹਿ ਦਿੰਦੇ ਆ ਕਿ ਤੁਸੀਂ ਅੱਗ ਕਿਵੇਂ ਦਿੰਦੇ ਆ ਜਾਂ ਇਹਨੂੰ ਸੰਪਟ ਕਿਵੇਂ ਕਰਦੇ ਆ, ਕੀ ਬਣਾਉਣੇ ਹੋ, ਕਿਵੇਂ ਕਰਦੇ ਹੋ। ਆਹ ਦੇਖ ਲਓ ਕਿਵੇਂ ਕਰਦੇ ਆ। ਆਹ ਕੁੱਜੀ ਨੂੰ ਚੰਗੀ ਤਰ੍ਹਾਂ ਆਪਾਂ ਰੱਖ ਲਿਆ, ਢੱਕਣ ਜਿਹੜਾ ਆਪਣੇ ਆਪ ਲਹਿੰਦਾ ਪਿਆ ਸੀ, ਚਾਹੀਦਾ ਨਹੀਂ ਲਹਿਣਾ। ਹਾਂਜੀ, ਆਹ ਕੁੱਜੀ ਨੂੰ ਹੁਣ ਆਪਾਂ ਪਾਣੀ ਲਾ ਕੇ ਥੋੜ੍ਹਾ ਜਿਹਾ ਗਿੱਲਾ ਕਰਾਂਗੇ, ਥੋੜ੍ਹੀ ਥੋੜ੍ਹੀ ਮਿੱਟੀ ਲਾਵਾਂਗੇ ਤਾਂ ਕਿ ਜਿਹੜੀ ਕੁੱਜੀ ਗਿੱਲੀ ਹੋ ਜਾਏ। ਇਹੀ ਜਿਹੜੀ ਸਿੰਗਰਫ ਹੁੰਦੀ ਆ, ਇਹ ਜ਼ਿਆਦਾਤਰ ਮੈਂ ਦਵਾਈਆਂ 'ਚ ਪਾਉਣਾ। ਸਿੰਗਰਫ, ਸੰਖੀਆ, ਸੋਨਾ, ਕਸਤੂਰੀ, ਕੇਸਰ, ਇਹ ਸਾਰੀਆਂ ਜਿਹੜੀਆਂ ਆਈਟਮਾਂ ਜ਼ਿਆਦਾਤਰ ਦਵਾਈਆਂ 'ਚ ਪਾਈ ਦੀਆਂ। ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਕਿ ਜਿਹੜੇ ਪੁਰਾਣੇ ਵੈਦ ਉਹ ਕਈ ਵਿਚਾਰੇ ਰੁਲ ਗਏ, ਰੁਲ ਗਏ ਉਹ, ਉਹਨਾਂ ਨੂੰ ਕੰਮ ਨਹੀਂ ਮਿਲਿਆ ਜਾਂ ਵਿਚਾਰੇ ਬਹੁਤ ਘੱਟ ਪੈਸਿਆਂ 'ਤੇ ਕੰਮ ਕਰਦੇ ਰਹੇ। ਉਹਦਾ ਕਾਰਨ ਇਹ ਹੈ ਕਿ ਕਈ ਇਹ ਵੈਦਗਿਰੀ ਸ਼ੌਂਕ ਮਹਿੰਗਾ ਸ਼ੌਂਕ ਆ, ਇਹ ਜਣੇ ਖਣੇ ਦਾ ਦਵਾਈ ਖਾਣ ਦਾ ਸੈੱਟ ਨਹੀਂ ਹੋ ਸਕਦਾ। ਨਾਲੇ ਹੁਣ ਜਿਹੜੀ ਵੈਦਗਿਰੀ ਆ ਨਾ, ਉਹ ਇਹ ਨਹੀਂ ਰਹੀ ਕਿ ਕੋਈ ਦੋ ਚਾਰ ਜੜੀ ਬੂਟੀਆਂ ਲੈ ਲਈਆਂ, ਅਕਰਕਰਾ, ਸਾਲਮ ਪੰਜਾ, ਮੂਸਲੀ, ਕੌਂਸ ਬੀਜ, ਇਹ ਜਿਹੀਆਂ ਚੀਜ਼ਾਂ ਲੈ ਲਈਆਂ ਅਤੇ ਤੁਸੀਂ ਸਾਰੀਆਂ ਬਿਮਾਰੀਆਂ ਇਹਨਾਂ ਨਾਲ ਹੀ ਠੀਕ ਕਰ ਦਿਓਗੇ। ਨਹੀਂ ਹੋ ਸਕਦੀਆਂ ਹੁਣ।
ਹੁਣ ਕੰਮ ਬਹੁਤ ਹਾਈ ਲੈਵਲ ਦਾ ਹੋ ਗਿਆ। ਹੁਣ ਜਿਹੜੀਆਂ ਵਿਦੇਸ਼ੀ ਜੜੀ ਬੂਟੀਆਂ ਸੀਗੀਆਂ, ਜਿਹੜੀਆਂ ਆਪਣੀਆਂ ਜੜੀ ਬੂਟੀਆਂ ਤੋਂ ਕਈ ਹਿੱਸੇ ਜ਼ਿਆਦਾ ਤਾਕਤਵਰ ਆ, ਜ਼ਿਆਦਾ ਕੰਮ ਕਰਦੀਆਂ, ਜਿਵੇਂ ਯਾਸ਼ਾ ਗੁੰਬਾ, ਇੱਕ ਵਿਦੇਸ਼ੀ ਖੁੰਬ ਆਉਂਦੀ ਆ ਜਿਹੜੀ ਫਾਰਮਾਂ ਦੇ ਵਿੱਚ ਉਗਾਈ ਜਾਂਦੀ ਆ, ਉਹ ਵੀ ਸੈਕਸ 'ਤੇ ਬਹੁਤ ਵਧੀਆ ਕੰਮ ਕਰਦੀ ਆ। ਉਹ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਉਗਾਈ ਵੀ ਜਾਂਦੀ ਆ, ਵਿਕਦੀ ਵੀ ਆ ਅਤੇ ਉਹਦਾ ਰਿਜ਼ਲਟ ਵੀ ਬਹੁਤ ਅੱਛਾ। ਇਹਨੂੰ ਆਪਾਂ ਚੰਗੀ ਤਰ੍ਹਾਂ ਚਾਰ ਚੁਫੇਰਿਓਂ ਲੇਪ ਕਰ ਦਿਆਂਗੇ। ਜਿਹੜਾ ਲੇਪ ਆ ਘੱਟੋ ਘੱਟ ਇੱਕ ਡੇਢ ਉਂਗਲ ਮੋਟਾ ਹੋਣਾ ਚਾਹੀਦਾ, ਪਤਲਾ ਲੇਪ ਨਹੀਂ ਹੋਣਾ ਚਾਹੀਦਾ। ਇਹ ਫੇਰ ਹੀ ਆਪਾਂ ਵਧੀਆ ਜਿਹੜੀ ਦਵਾਈ ਬਣਾ ਸਕਦੇ ਹਾਂ। ਪਤਲਾ ਲੇਪ ਕਰੋਗੇ ਤਾਂ ਜਿਹੜੀ ਦਵਾਈ ਨੂੰ, ਸਿੰਗਰਫ ਨੂੰ ਅੱਗ ਲੱਗ ਜੂਗੀ ਅਤੇ ਜਿੰਨਾ ਪਾਰਾ ਸਾਰਾ ਉੱਡ ਜੂਗਾ ਅਤੇ ਉਹ ਆਪਣੇ ਕਿਸੇ ਮਤਲਬ ਦਾ ਨਹੀਂ ਰਹਿ ਜਾਣਾ। ਅਤੇ ਜੇ ਅੱਗ ਘੱਟ ਗਈ, ਮੋਟਾ ਲੇਪ ਕਰਤਾ ਤੁਸੀਂ, ਤਾਂ ਫਿਰ ਜਿਹੜਾ ਦਵਾਈ ਆ ਉਹ ਕੱਚੀ ਰਹਿ ਜੂਗੀ ਅਤੇ ਆਪਾਂ ਕੱਚੀ ਨੂੰ ਹੀ ਕੁੱਜੀ ਤੋੜ ਲਾਂਗੇ ਅਤੇ ਕੱਚੀ ਫਿਰ ਦੁਬਾਰਾ ਉਹਨੂੰ ਕੰਮ ਲੋਟ ਆਊ। ਅਤੇ ਕਈ ਮੇਰੇ ਭਰਾਵਾਂ ਨੂੰ, ਕਈਆਂ ਨੂੰ ਜਿਨ੍ਹਾਂ ਨੂੰ ਇਹ ਕੱਚੀ ਦੀ ਨਹੀਂ ਸਮਝ ਸਿੰਗਰਫ ਦੀ, ਤਾਂ ਉਹ ਕੱਚੀ ਹੀ ਖਵਾ ਕੇ ਅਤੇ ਬੇੜਾ ਗਰਕ ਕਰ ਦਿੰਦੇ ਆ ਪੇਸ਼ੈਂਟ ਦਾ। ਆਮ ਹੀ ਆਪਾਂ ਸੁਣਦੇ ਹਾਂ ਕਿ ਫਲਾਨੇ ਵੈਦ ਤੋਂ ਦਵਾਈ ਖਾਧੀ ਅਤੇ ਅਸੀਂ ਦਵਾਈ ਖਾਧੀ ਸੀ ਦੇਸੀ ਜੀ, ਬੰਦਾ ਸਾਡਾ ਮੋਟਾ ਹੋ ਗਿਆ, ਜਾਂ ਜੀ ਇਹਨੂੰ ਆਹ ਪ੍ਰੋਬਲਮ ਆ ਗਈ, ਲੀਵਰ ਇਹਦਾ ਖਰਾਬ ਹੋ ਗਿਆ ਜੀ। ਸਾਨੂੰ ਮੇਰੇ ਕੋਲ ਬਹੁਤ ਆਉਂਦੇ ਇੱਦਾਂ ਦੇ ਜਿਹਨੇ ਕਹਿ ਦਿੰਦੇ ਆ ਕਿ ਅਸੀਂ ਫਲਾਨੇ ਵੈਦ ਤੋਂ, ਕਈ ਤਾਂ ਬਹੁਤ ਬਹੁਤ ਪ੍ਰਸਿੱਧ ਵੈਦਾਂ ਤੋਂ ਦਵਾਈ ਖਾ ਕੇ ਵਿਚਾਰੇ ਆਉਂਦੇ ਆ।